ਭੈਣ ਦੀ ਵੀਡੀਓ ਕਾਲ ਦੇਖ ਕੇ ਸ਼ਗਨਾਂ ਤੇ ਬੈਠਾ ਭਰਾ ਫੁੱਟ-ਫੁੱਟ ਕੇ ਲੱਗਿਆ ਰੋਣ। ਦੋਸਤੋ, ਭੈਣ ਭਰਾ ਦਾ ਰਿਸ਼ਤਾ ਸਭ ਤੋਂ ਪਿਆਰਾ ਰਿਸ਼ਤਾ ਹੁੰਦਾ ਹੈ, ਪਰ ਅੱਜ ਦੇ ਸਮੇਂ ਵਿੱਚ ਤਕਰੀਬਨ ਹਰ ਇੱਕ ਪਰਿਵਾਰ ਵਿੱਚੋਂ ਕਿਸੇ ਦੀ ਭੈਣ ਜਾਂ ਕਿਸੇ ਦਾ ਭਰਾ ਚੰਗੇ ਭਵਿੱਖ ਲਈ ਵਿਦੇਸ਼ ਵਿੱਚ ਗਏ ਹੋਏ ਹਨ। ਪਰ ਹੁਣ ਇੱਕ ਵਿਆਹ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਦਾ ਵਿਆਹ ਹੋ ਰਿਹਾ ਹੈ, ਪਰ ਇਸ ਦੀ ਭੈਣ ਕੈਨੇਡਾ ਵਿੱਚ ਹੈ ਅਤੇ ਜਦੋਂ ਮੁੰਡੇ ਦੇ ਪਰਿਵਾਰ ਵੱਲੋਂ ਸ਼ਗਨ ਪਾ ਕੇ ਫੈਮਿਲੀ ਫੋਟੋ ਕਰਾਉਣੀ ਹੁੰਦੀ ਹੈ ਤਾਂ ਪਰਿਵਾਰ ਵੱਲੋਂ ਆਪਣੀ ਲੜਕੀ ਨੂੰ ਵੀਡੀਓ ਕਾਲ ਲਗਾ ਕੇ ਨਾਲ ਫੋਟੋ ਖਿਚਵਾਈ ਜਾਂਦੀ ਹੈ, ਪਰ ਉਸ ਲੜਕੀ ਦਾ ਭਰਾ ਆਪਣੇ ਵਿਆਹ ਵਿੱਚ ਭੈਣ ਦੇ ਨਾ ਆ ਸਕਣ ਕਾਰਨ ਅੱਖਾਂ ਭਰ ਲੈਂਦਾ ਹੈ ਅਤੇ ਭੈਣ ਵੀ ਰੋਣ ਲੱਗ ਜਾਂਦੀ ਹੈ, ਕਿਉਂਕਿ ਹਰ ਇੱਕ ਨੂੰ ਆਪਣੇ ਭੈਣ ਭਰਾ ਦੇ ਵਿਆਹਾਂ ਅਤੇ ਸ਼ਗਨਾਂ ਦਾ ਬਹੁਤ ਹੀ ਚਾਅ ਹੁੰਦਾ ਹੈ। ਪਰ ਕਈ ਵਾਰ ਇਹੋ ਜਿਹੀਆਂ ਮਜਬੂਰੀਆਂ ਹੁੰਦੀਆਂ ਨੇ ਕਿ ਭੈਣ ਭਰਾ ਸ਼ਗਨਾਂ ਵਿੱਚ ਤਾਂ ਕੀ, ਗਮੀ ਵਿੱਚ ਵੀ ਇੱਕ ਦੂਜੇ ਦਾ ਸਹਾਰਾ ਨਹੀਂ ਬਣ ਸਕਦੇ। ਸੋ ਤੁਹਾਡੇ ਭੈਣ ਭਰਾ ਦੇ ਪਿਆਰ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।